ਆਪਣੀ ਕਿੰਨੀ ਕੁ ਫਸਲ ਖਰਾਬ ਹੋਈ?
ਫਸਲ ਕਾਫੀ ਹੋ ਗਈ ਆ, ਵੀਹ ਪੰਜੀ ਕਿੱਲੇ ਤੇ ਸਾਡੀ ਹੋਈ ਆ, ਹੋਰ ਲਾਗੇ ਲਾਗੇ ਸਾਰੇ ਲੋਕਾਂ ਦੀ ਹੋਈ ਹੈ।
ਬਹੁਤ ਬੁਰਾ ਹਾਲ ਕਿਸਾਨਾਂ ਦਾ ਹੋ ਰਿਹਾ ਇੱਕ ਪਾਸੇ ਤੇ ਸਰਕਾਰ ਜਿਹੜੀ ਆ ਉਹ ਕਿਸਾਨਾਂ ਨੂੰ ਮਾਰਨ 'ਤੇ ਤੁਲੀ ਹੋਈ ਆ, ਮੋਦੀ ਸਰਕਾਰ ਜਿਹੜੀ ਆ। ਦੂਸਰੇ ਬੰਨੇ ਰਾ- ਸਾਡਾ ਜਿਹੜਾ ਰੱਬ ਹੈ, ਇਹ ਵੀ ਕਹਿਰਵਾਨ ਹੋਇਆ ਪਿਆ ਵਾ, ਫਿਰ ਸੋ ਸਾਡੀ ਸ ਫਸਲ ਸਾਰੀ ਬਰਬਾਦ ਹੋ ਗਈ ਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਜਿੰਨੀ ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਸਰਕਾਰ ਜਿਹੜੀ ਆ ਉਹ 'ਤੇ ਕੋਈ ਨਾ ਕੋਈ ਜ਼ਰੂਰ ਆਪਣਾ ਸਾਨੂੰ ਸਹਾਇਤਾ ਕਰੇ ਸਾਡੀ।
ਜੇ ਸਰਕਾਰ ਦੀ ਨੀਤ ਠੀਕ ਹੁੰਦੀ ਤਾਂ ਆਹ ਮਾਸਟਰ ਦਾ ਪੰਗਾ ਨਾ ਪਾਉਂਦੇ। ਜਿਸ ਤਰ੍ਹਾਂ ਅੱਗੇ ਮੰਡੀਆਂ ਚੱਲਦੀਆਂ ਸਨ ਰੈਗੂਲਰ, ਉੱਦਾਂ ਚੱਲਦੀਆਂ ਹੁੰਦੀਆਂ ਤਾਂ ਹੁਣ ਤੱਕ ਜਿਹੜਾ ਅਸੀਂ ਨੱਬੇ ਪਰਸੈਂਟ ਤੋਂ ਵੱਧ ਜਿਹੜੀ ਫਸਲ ਆ ਉਹ ਕੱਟ ਕੇ ਸੈਲਰਾਂ 'ਤੇ ਚਲੀ ਜਾਣੀ ਸੀ। ਬੇਅੰਤ ਨੁਕਸਾਨ ਕੀਤਾ, ਲਾਭ ਕਿਸੇ ਧਿਰ ਦਾ ਨਹੀਂ ਕੀਤਾ, ਕਿਸੇ ਨੂੰ ਇੱਕ ਇੱਕ ਪੈਸੇ ਦਾ ਲਾਭ ਨਹੀਂ ਕਿਸੇ ਵਰਗ ਨੂੰ। ਇਹ ਨੁਕਸਾਨ ਨੁਕਸਾਨ ਦੇ ਤੌਰ ਤੇ ਵਰਿਆ। ਇਹ ਸਿਰਫ ਲੋਕਾਂ ਨੂੰ ਤਬਾਹ ਕਰਨ ਲਈ ਆਇਆ, ਲੋਕਾਂ ਨੂੰ ਭੁੱਖਮਰੀ ਵਾਲੇ ਪਾਸੇ ਧੱਕਣ ਲਈ ਆਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Tej Channel. ਜਿਵੇਂ ਕਿ ਤੁਹਾਨੂੰ ਪਤਾ ਹੈ, ਕੁਦਰਤੀ ਕਰੋਪੀ ਨੇ ਕੱਲ੍ਹ ਸ਼ਾਮ ਤੋਂ ਜਿਹੜਾ ਪੈ ਰਹੀ ਬਾਰਿਸ਼ ਅਤੇ ਗੜਿਆਂ ਨੇ ਬਹੁਤ ਹੀ ਨੁਕਸਾਨ ਕੀਤਾ ਕਿਸਾਨਾਂ ਦਾ। ਇੱਕ ਪਾਸੇ ਤਿੰਨ ਖੇਤੀ ਕਾਲੇ ਕਾਨੂੰਨ ਤੇ ਦੂਸਰੇ ਪਾਸੇ ਕੁਦਰਤੀ ਕਰੋਪੀ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਵੇਂ ਬਾਸਮਤੀ ਡਿੱਗੀ ਪਈ ਹੈ ਸਾਰੀ ਖੇਤਾਂ ਵਿੱਚ। ਕਿਸਾਨਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ। ਸਾਡੇ ਨਾਲ ਹੋਰ ਕਿਸਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਗੁਰਿੰਦਰਪਾਲ ਸਿੰਘ।
ਕੀ ਕਹੋਗੇ ਜਿਹੜੀ ਰਾਤ ਕਰੋਪੀ ਹੋਈ ਹੈ ਜੀ?
ਇਹ ਜੀ ਬਹੁਤ ਤੂਫਾਨ ਅਤੇ ਬਹੁਤ ਬਾਰਿਸ਼, ਗਲੇ, ਬਹੁਤ ਬੁਰਾ ਹਾਲ ਕਿਸਾਨਾਂ ਦਾ ਹੋ ਰਿਹਾ ਇੱਕ ਪਾਸੇ ਤੇ ਸਰਕਾਰ ਜਿਹੜੀ ਆ ਉਹ ਕਿਸਾਨਾਂ ਨੂੰ ਮਾਰਨ 'ਤੇ ਤੁਲੀ ਹੋਈ ਆ, ਮੋਦੀ ਸਰਕਾਰ ਜਿਹੜੀ ਆ। ਦੂਸਰੇ ਬੰਨੇ ਰਾ- ਸਾਡਾ ਜਿਹੜਾ ਰੱਬ ਹੈ, ਇਹ ਵੀ ਕਹਿਰਵਾਨ ਹੋਇਆ ਪਿਆ ਵਾ, ਫਿਰ ਸੋ ਸਾਡੀ ਸ ਫਸਲ ਸਾਰੀ ਬਰਬਾਦ ਹੋ ਗਈ ਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਜਿੰਨੀ ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਸਰਕਾਰ ਜਿਹੜੀ ਆ ਉਹ 'ਤੇ ਕੋਈ ਨਾ ਕੋਈ ਜ਼ਰੂਰ ਆਪਣਾ ਸਾਨੂੰ ਸਹਾਇਤਾ ਕਰੇ ਸਾਡੀ। ਅਸੀਂ ਇਹ ਚਾਹੁੰਦੇ ਹਾਂ।
ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਤਨਾਮ ਸਿੰਘ।
ਕੀ ਕਹੋਗੇ ਜਿਸ ਤਰ੍ਹਾਂ ਤੁਸੀਂ ਪਿੱਛੇ ਦੇਖ ਰਹੇ ਹੋ ਵੀ ਮਤਲਬ ਬਾਸਮਤੀ ਦੀ ਫਸਲ ਲੰਮੇ ਪਈ ਹੋਈ ਹੈ?
ਤੁਹਾਨੂੰ ਆਪ ਹੀ ਦੇਖ ਰਹੀ ਜੀ, ਵੇਖੋ ਜੀ, ਗਲਿਆਂ ਨੇ ਸਾਰੀ ਝਾੜਤੀ ਆ ਤੇ ਨੁਕਸਾਨ ਬਹੁਤ ਹੋਇਆ। ਕੋਈ ਵੀਹ ਪੰਜੀ ਕਿੱਲੇ ਤੇ ਸਾਡੇ ਲਾਗੇ ਲਾਗੇ ਆਪਣੀ ਹੈ ਜਿਹੜੀ ਇਹ ਕਿਰ ਗਈ ਆ ਸਾਰੀ, ਤੇ ਅਸੀਂ ਇਹ ਤੋਂ ਵੱਧ ਹੋਰ ਕੀ ਨੁਕਸਾਨ ਹੋ ਸਕਦਾ।
ਜਿਸ ਤਰ੍ਹਾਂ ਸਰਕਾਰ ਕਹਿ ਰਹੀ ਹੈ ਕਿ ਵੀ ਸਤਾਰਾਂ ਨ- ਨਮੀ ਜਿਹੜੀ ਉਹੀ ਚੁੱਕਣੀ ਹੈ, ਉਹ 'ਤੇ ਕੀ ਕਹੋਗੇ?
ਸਤਾਰਾਂ ਨਵੀਂ ਤੇ ਸਾਡੇ ਏਰੀਏ 'ਚ ਵੈਸੇ ਹੀ ਨਹੀਂ ਆਉਂਦੀ। ਸਤਾਰਾਂ ਨਵੀਂ ਜਿਹੜੀ ਆ ਉਹ ਉਹ ਨਹੀਂ ਸਾਡੇ ਏਰੀਏ 'ਚ ਆਉਂਦੀ ਆ।
ਇਸ ਕਰਕੇ ਫਸਲ ਲੇਟ ਹੋ ਗਈ।
ਫਸਲ ਲੇਟ ਕਾਰਨ ਉਹਦੇ ਕਰਕੇ ਗਲੇ ਪੈ ਗਏ, ਮੀਂਹ ਪੈ ਗਿਆ ਤੇ ਨੁਕਸਾਨ ਹੋ ਗਿਆ।
ਸਰਕਾਰ ਤੋਂ ਕੀ ਮੰਗ ਕਰਦੇ ਜੀ?
ਸਰਕਾਰ ਕੋਲ ਇਹੋ ਹੀ ਆ ਵੀ ਮੁਆਵਜ਼ਾ ਦਿੱਤਾ ਜਾਏ ਸਾਨੂੰ।
ਸਤਾਰਾਂ ਪਰਸੈਂਟ ਜਿਹੜੀ ਆ ਉਹਨਾਂ ਆਖਿਆ ਚੁੱਕਣਾ ਵਾ ਤੇ ਸਤਾਰਾਂ ਪਰਸੈਂਟ ਜਿਹੜਾ ਵਾ ਸਾਡਾ ਮਾਚਰ ਇੱਥੇ ਆਉਂਦਾ ਹੀ ਨਹੀਂ ਜੀ।
ਹੁਣ ਵੀਹ ਮਾਰਚ ਵੀਹ
ਇਹ ਵੀਹ ਬਾਈ ਮਾਚਰ ਆਉਂਦਾ ਵਾ ਤੇ ਸਰਕਾਰ ਅੜੀ ਆ ਵੀ ਸਤਾਰਾਂ ਮਾਚਰ ਚੁੱਕਣਾ, ਤੇ ਉਹਨੂੰ ਵੀ ਕੱਟ ਲਾਈ ਜਾਂਦੇ ਆ। ਜੇ ਵੀਹ ਮਾਚਰ ਆਏ ਤੇ ਉਹਨੂੰ ਕੱਟ ਬਹੁਤ ਲਾਉਂਦੇ ਨੇ ਤੇ ਚੁੱਕਦਾ ਹੀ ਕੋਈ ਨਹੀਂ।
ਪਰ ਸਰਕਾਰ ਨੇ ਤਾਂ ਹੁਣ ਕੱਲ੍ਹ ਦੀ ਕਹਿ ਤਾ ਵੀ ਗਰਦੌਰੀਆਂ ਜਲਦੀ ਜਲਦੀ ਹੋਣੀਆਂ ਚਾਹੀਦੀਆਂ ਨੇ ਜੀ।
ਅਜੇ ਤੱਕ ਤਾਂ ਕੋਈ ਨਹੀਂ ਆਇਆ।
ਗਰਦੌਰੀ ਅਜੇ ਤੱਕ ਕੋਈ ਨਹੀਂ ਆਇਆ। ਖੇਤਾਂ ਦੇ ਵਿੱਚ ਵੇਖ ਲਓ ਕੀ ਹਾਲ ਬਣਿਆ ਪਿਆ, ਸਾਰੀ ਫਸਲ ਖਰਾਬ ਹੋਈ ਪਈ ਹੈ ਜੀ।
ਆਪਣੀ ਕਿੰਨੀ ਕੁ ਫਸਲ ਖਰਾਬ ਹੋਈ ਜੀ?
ਫਸਲ ਕਾਫੀ ਹੋ ਗਈ ਆ, ਵੀਹ ਪੰਜੀ ਕਿੱਲੇ ਤੇ ਸਾਡੀ ਹੋਈ ਆ, ਹੋਰ ਲਾਗੇ ਲਾਗੇ ਸਾਰੇ ਲੋਕਾਂ ਦੀ ਹੋਈ ਆ ਜੀ।
ਠੀਕ ਹੈ। ਮੰਡੀਆਂ ਵਿੱਚ ਵੱਢ ਕੇ ਜਾ ਚੁੱਕੀ ਹੈ ਕਣਕ ਵਿੱਚ ਆਪਣਾ ਝੋਨਾ ਕਿ ਨਹੀਂ ਜੀ?
ਥੋੜ੍ਹੀ ਬਹੁਤੀ ਗਈ ਆ ਜੀ, ਹਾਲੇ ਦੋ ਦੋ ਕਿੱਲੇ ਵੱਢੇ ਨੇ ਤੇ ਉਹ ਨਮੀ ਬਹੁਤ ਆਉਣ ਡਈ, ਨਮੀ ਕਾਰਨ ਨਹੀਂ ਅਸੀਂ ਵੱਢ ਰਹੇ, ਨਮੀ ਕਾਰਨ ਨਹੀਂ ਅਸੀਂ ਵੱਢ ਰਹੇ। ਬਾਕੀ ਆ ਗਲਿਆਂ ਨੇ ਝਾੜਤੀ ਹੈ ਜੀ, ਆਹ ਵੇਖੋ ਸਾਰੀ, ਆਹ ਸਾਰੇ ਝਾੜੇ ਨੇ ਇੱਥੋਂ ਲਾਗੇ ਸਾਰੇ, ਆਹ ਵੇਖੋ ਲਾਗੇ ਲਾਗੇ ਸਾਰੇ ਝਾੜ ਛੜੇ ਨੇ ਦਾਣੇ, ਬਹੁਤ ਖਰਾਬ ਕੀਤੀ ਹੈ ਫਸਲ।
ਸੋ ਇਹ ਸਨ ਕਿਸਾਨ ਜੋ ਕਹਿ ਰਹੇ ਸਨ ਸਰਕਾਰ ਜੋ ਨਮੀ ਨੂੰ ਵੀ ਵਧਾਉਣਾ ਚਾਹੀ ਵਧਾਈ ਜਾਣਾ ਚਾਹੀਦਾ ਉਹਨਾਂ ਤੋਂ, ਸਤਾਰਾਂ ਤੋਂ ਲੈ ਕੇ ਵੀਹ ਤੱਕ ਜਾਣਾ ਚਾਹੀਦਾ ਉਹਨਾਂ ਨੂੰ, ਤੇ ਦੂਸਰੇ ਪਾਸੇ ਜੋ ਕਿ ਮੁਆਵਜ਼ਾ ਵੀ ਜਲਦੀ ਜਲਦੀ ਦੇਣਾ ਚਾਹੀਦਾ ਸਰਕਾਰ ਨੂੰ। ਅੱਜ ਅਸੀਂ ਖੜ੍ਹੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਲਾਨੌਰ ਦੀ ਦਾਣਾ ਮੰਡੀ ਵਿੱਚ, ਜਿੱਥੇ ਕਿ ਰਾਤ ਬੀਤੀ ਰਾਤ ਕੱਲ੍ਹ ਸ਼ਾਮ ਜੋ ਗੜੇਮਾਰੀ ਹੋਈ ਹੈ, ਬਾਰਿਸ਼ ਆਈ ਹੈ। ਤੁਸੀਂ ਦੇਖ ਸਕਦੇ ਪਿੱਛੇ ਮੰਡੀਆਂ ਵਿੱਚ ਝੋਨਾ ਕਿਵੇਂ ਬੋਰੇ ਬੋਰੀਆਂ ਵਿੱਚ ਪਿਆ, ਉਹ ਵੀ ਖਰਾਬ ਹੋ ਰਿਹਾ ਹੈ ਤੇ ਕਿਸਾਨ ਵੀ ਆਪਣਾ ਪਰੇਸ਼ਾਨ ਹੋ ਰਹੇ ਹਨ ਜੋ ਕਿੰਨੇ ਦਿਨਾਂ ਤੋਂ ਇੱਥੇ ਰੁਕੇ ਹੋਏ ਹਨ। ਸਾਡੇ ਨਾਲ ਆੜ੍ਹਤੀ ਵੀ ਮੌਜੂਦ ਹਨ।
ਕਿਸਾਨ ਆ, ਭਾਵੇਂ ਉਹ ਮਜ਼ਦੂਰ ਆ, ਭਾਵੇਂ ਉਹ ਦੁਕਾਨਦਾਰ ਆ, ਜੇ ਕਿਸਾਨ ਦੇ ਪੱਲੇ ਕੁਝ ਨਾ ਆਇਆ ਤਾਂ ਬਾਜ਼ਾਰ 'ਚ ਕੀ ਲੈਣ ਜਾਏਗਾ? ਉਹਦੇ ਪੱਲੇ ਕੁਝ ਨਹੀਂ ਗਾ। ਇਸ ਵਕਤ ਜੋ ਹਾਲਤ ਬੜੀ ਚਿੰਤਾਜਨਕ ਬਣੀ ਹੋਈ ਆ ਵੀ ਅਵਸਥਾ ਕੀ ਬਣੇਗਾ, ਕਿੱਧਰ ਨੂੰ ਜਾਣਗੇ ਕਿਸਾਨ, ਕਿਹੜਾ ਰਾਹ ਅਖਤਿਆਰ ਕਰਨ, ਅੱਜ ਸੁੱਝਦਾ ਕੁਝ ਨਹੀਂ। ਲੋਕਾਂ ਦੇ ਰਾਤ ਦੇ ਜਿਹੜੇ ਆ ਉਹ ਬੜਾ ਮਨ ਖਰਾਬ ਹੋਏ ਆ ਵੀ ਇਹ ਬਾਰਿਸ਼ ਇੰਨੀ ਬੇਵਕਤ ਬਾਰਿਸ਼ ਹੋਈ ਆ, ਹੁਣ ਇੱਕ ਕਣੀ ਦੀ ਲੋੜ ਨਹੀਂ ਸੀ। ਵੀ ਜਿਹੜੇ ਲੋਕੀ ਝੋਨੇ ਵੱਢ ਬੈਠੇ ਆ ਪਰਾਲੀ ਨਾ ਸਾੜਨ ਕਰਕੇ, ਉਹ ਪਰਾਲੀ ਨਾ ਉਹ ਪਰਾਲੀ ਸੜਨੀ ਆ ਤੇ ਨਾ ਉਹ ਪਰਾਲੀ ਪੈਲੀਆਂ ਚੋਂ ਬਾਹਰ ਨਿਕਲਣੀ, ਕੋਈ ਉਹਦਾ ਹੱਲ ਨਹੀਂ ਲੱਭਦਾ, ਨਾ ਉਹ ਪੈਲੀਆਂ ਵਗਣੀਆਂ ਤੇ ਜਿਹੜੇ ਵੱਢਣ ਵਾਲੇ ਨੇ ਉਹ ਤਾਂ ਉਂਝ ਹੀ ਬਰਬਾਦ ਹੋ ਗਏ, ਉਹਨਾਂ ਤੋਂ ਉਹ ਤਬਾਹੀ ਹੋ ਗਈ ਆ। ਇਸ ਕਰਕੇ ਇਸ ਮੀਂਹ ਨੇ ਬੇਅੰਤ ਨੁਕਸਾਨ ਕੀਤਾ, ਲਾਭ ਕਿਸੇ ਧਿਰ ਦਾ ਨਹੀਂ ਕੀਤਾ, ਕਿਸੇ ਨੂੰ ਇੱਕ ਇੱਕ ਪੈਸੇ ਦਾ ਲਾਭ ਨਹੀਂ ਕਿਸੇ ਵਰਗ ਨੂੰ। ਇਹ ਨੁਕਸਾਨ ਨੁਕਸਾਨ ਦੇ ਤੌਰ 'ਤੇ ਵਰਿਆ। ਇਹ ਸਿਰਫ ਲੋਕਾਂ ਨੂੰ ਤਬਾਹ ਕਰਨ ਲਈ ਆਇਆ, ਲੋਕਾਂ ਨੂੰ ਭੁੱਖਮਰੀ ਵਾਲੇ ਪਾਸੇ ਧੱਕਣ ਲਈ ਆਇਆ। ਇਹਦਾ ਇਹਦਾ ਹੁਣ ਕੋਈ ਹੱਲ ਵੀ ਨਹੀਂ, ਕੁਦਰਤ ਨਾਲ ਕੋਈ ਜ਼ੋਰ ਨਹੀਂ। ਪਰ ਜੇ ਸਰਕਾਰ ਦੀ ਨੀਤ ਠੀਕ ਹੁੰਦੀ ਤਾਂ ਆਹ ਮਾਸਟਰ ਦਾ ਪੰਗਾ ਨਾ ਪਾਉਂਦੇ। ਜਿਸ ਤਰ੍ਹਾਂ ਅੱਗੇ ਮੰਡੀਆਂ ਚੱਲਦੀਆਂ ਸਨ ਰੈਗੂਲਰ, ਉੱਦਾਂ ਚੱਲਦੀਆਂ ਹੁੰਦੀਆਂ ਤਾਂ ਹੁਣ ਤੱਕ ਜਿਹੜਾ ਅਸੀਂ ਨੱਬੇ ਪਰਸੈਂਟ ਤੋਂ ਵੱਧ ਜਿਹੜੀ ਫਸਲ ਆ ਉਹ ਕੱਟ ਕੇ ਸੈਲਰਾਂ 'ਤੇ ਚਲੀ ਜਾਣੀ ਸੀ ਅਤੇ ਲੋਕਾਂ ਦੀ ਬਚਾਅ ਹੋ ਜਾਣਾ ਸੀ। ਇਸ ਕਰਕੇ ਐਰਕਾਂ ਜਿਹੜਾ ਵਾ ਇਹ ਸਾਰੀ ਫਸਲ ਜੇ ਬਾਹਰ ਹੈ, ਬਹੁਤ ਸਾਰੀ ਫਸਲ ਬਾਹਰ ਆ, ਬਾਕੀ ਮੰਡੀਆਂ 'ਚ ਰੁਲਣ ਡਈ ਆ। ਮੰਡੀਆਂ 'ਚ ਜਿਹੜਾ ਉਹ ਪਾਣੀ ਢੇਰੀਆਂ ਥੱਲੇ ਫਿਰਨ ਡਿਆ, ਉੱਤੋਂ ਭਾਵੇਂ ਤਰਪਾਲਾਂ ਪਾਈਆਂ ਨੇ, ਆੜ੍ਹਤੀ ਵੀ ਕੀ ਕਰਨਾ, ਆੜ੍ਹਤੀ ਵੀ ਬੇਵੱਸ ਹੈ, ਆੜ੍ਹਤੀਆਂ ਦੇ ਵੱਸ ਕੁਝ ਨਹੀਂ। ਜਿਹੜੀਆਂ ਤੇ ਉੱਚੇ ਫੜ ਨੇ ਉੱਥੇ ਥੋੜ੍ਹਾ ਬੜਾ ਬਚਾਅ ਵਾ, ਜਿੱਥੇ ਨੀਵੇਂ ਫੜ ਨੇ ਉੱਥੇ ਪਾਣੀ ਖਲੋ ਗਿਆ। ਇਸ ਕਰਕੇ ਨੁਕਸਾਨ ਹੀ ਨੁਕਸਾਨ ਹੈ, ਇਹਦਾ ਕੋਈ ਫਾਇਦਾ ਨਹੀਂ।
ਸਰਕਾਰ ਕੋਲੋਂ ਇੱਕ ਮੰਗ ਕਰਦੇ ਹਾਂ, ਸਰਕਾਰ ਨੇ ਰਾਤ ਦਾ ਐਲਾਨ ਕਰ ਦਿੱਤਾ ਸਪੈਸ਼ਲ ਗਿਰਦੌਰੀਆਂ ਦਾ ਵੀ ਕਿਸਾਨਾਂ ਦੀ ਜਿਹੜੇ ਫਸਲਾਂ ਬਰਬਾਦ ਹੋਈਆਂ ਉਹਦੀ ਸਪੈਸ਼ਲ ਗਿਰਦੌਰੀ ਦੇ ਆਰਡਰ ਕੀਤੇ, ਮੈਂ ਪੜ੍ਹ ਕੇ ਆਇਆ, ਪਰ ਉਹਨੂੰ ਹਕੀਕਤ ਵਿੱਚ ਲਾਗੂ ਕੀਤਾ ਜਾਵੇ, ਕਿਉਂਕਿ ਨੁਕਸਾਨ ਇੰਨਾ ਜ਼ਿਆਦਾ ਹੋ ਚੁੱਕਾ ਵੀ ਜਿਹੜੇ ਕਿਸਾਨ, ਬਹੁਤ ਵੱਡੀ ਗਿਣਤੀ ਕਿਸਾਨ ਹੈ ਜਿਨ੍ਹਾਂ ਦਾ ਸਾਰਾ ਦਾਰੋਮਦਾਰ ਜਿਹੜਾ ਵਾ, ਉਹਨਾਂ ਨੇ ਜਦੋਂ ਬਾਰਿਸ਼ਾਂ ਦੀ ਲੋੜ ਸੀ ਉਦੋਂ ਤਾਂ ਪਈ ਨਹੀਂ, ਜੋ ਛੱਲੀ ਪੂਣੀ ਵੇਚ ਕੇ ਵਿਚਾਰਾ ਡੀਜ਼ਲ ਫੂਕ ਕੇ ਤੇਲ ਪਾ ਲਿਆ, ਝੋਨਾ ਪਾ ਲਿਆ। ਸਾਡੇ ਏਰੀਏ 'ਚ ਇੱਥੇ ਜ਼ਿਆਦਾ ਬਹੁਤ ਸਾਰੀ ਬਿਜਾਈ ਜਿਹੜੀ ਡੀਜ਼ਲ 'ਤੇ ਹੋ ਰਹੀ ਹੈ, ਇੰਜਣਾਂ ਰਾਹੀਂ ਹੋ ਰਹੀ, ਜਿਹੜੀ ਕਿ ਬਹੁਤ ਮਹਿੰਗਾ ਪਿਆ ਅਤੇ ਝਾੜ ਕੁਦਰਤੀ ਪਹਿਲਾਂ ਹੀ ਘੱਟ ਸਨ, ਮਗਰੋਂ ਹੁਣ ਜਿਹੜੇ ਰਹਿੰਦੇ ਖੁੰਦੀ ਆ ਸਾਰੀ ਕਸਰ ਉਹ ਰੱਬ ਨੇ ਕੱਢ ਦਿੱਤੀ ਆ, ਗੜੇਮਾਰੀ ਅਤੇ ਮੀਂਹ ਨੇ ਇਹ ਤਬਾਹੀ ਕਰ ਦਿੱਤੀ ਹੈ। ਇਸ ਕਰਕੇ ਜਿਹੜੀ ਸਪੈਸ਼ਲ ਗਰਦੌਰ ਦੇ ਆਰਡਰ ਹੈ ਹਕੀਕਤ ਵਿੱਚ ਉਹ ਅਮਲ 'ਚ ਲਿਆਂਦੇ ਜਾਣ ਅਤੇ ਲੋਕਾਂ ਨੂੰ ਜੋ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ, ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਹੀ ਲੋਕ ਜਿਹੜੇ ਥੋੜ੍ਹਾ ਬੜਾ ਪੈਰਾਂ ਸਿਰ ਹੋ ਸਕਣਗੇ। ਇਹ ਫੌਰੀ ਲੋੜ ਆ।
ਇਹ ਸਨ ਆੜ੍ਹਤੀ ਅਤੇ ਕਿਸਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਗਿਰਦਾਵਰੀਆਂ ਦੇ ਹੁਕਮ ਤਾਂ ਜ਼ਰੂਰ ਕਰ ਦਿੱਤੇ ਗਏ ਨੇ, ਪਰ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ।
ਮੋਦੀ ਸਰਕਾਰ ਵੱਲੋਂ ਕਿਸਾਨਾਂ ਨੂੰ ਬਾਰਡਰਾਂ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ, ਖੇਤੀ ਕਾਨੂੰਨਾਂ ਦੇ ਨਾਲ ਪਰੇਸ਼ਾਨ ਕੀਤਾ ਜਾ ਰਿਹਾ। ਉੱਥੇ ਅੱਜ ਮੌਸਮ ਦੇ ਕਾਰਨ ਵੀ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਆੜ੍ਹਤੀ ਐਸੋਸੀਏਸ਼ਨ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਕਿਸਾਨਾਂ ਨੂੰ ਅਤੇ ਆੜ੍ਹਤੀਆਂ ਨੂੰ ਕਿਸੇ ਢੰਗ ਦੇ ਨਾਲ ਸਤਾਰਾਂ ਪਰਸੈਂਟ ਵਾਲੀ ਨਮੀ ਤੋਂ ਕੁਛ ਨਾ ਕੁਛ ਰਿਲੈਕਸੇਸ਼ਨ ਦਿੱਤੀ ਜਾਵੇ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਕਿ ਮੰਡੀਆਂ ਦੇ ਵਿੱਚ ਕਿਵੇਂ ਫਸਲ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ। ਉਹਨੂੰ ਸਾਂਭਣਾ ਬੜਾ ਮੁਸ਼ਕਲ ਆ, ਭਾਵੇਂ ਉਹ ਤਰਪਾਲਾਂ ਪਾ ਕੇ ਢੱਕੀਆਂ ਹੋਈਆਂ ਨੇ, ਪਰ ਫਿਰ ਵੀ ਜਿਹੜਾ ਪਾਣੀ ਆ ਉਹ ਬੋਰੀਆਂ ਦੇ ਥੱਲੋਂ ਦੀ ਫਿਰ ਚੁੱਕਾ ਵਾ। ਚਾਹੇ ਕਿਸੇ ਨੇ ਕਰੇਟ ਵੀ ਲਾਏ ਨੇ ਤਾਂ ਵੀ ਜਿਹੜਾ ਉਹ ਪਾਣੀ ਆ ਬੋਰੀਆਂ ਦੇ ਥੱਲੋਂ ਦੀ ਫਿਰ ਚੁੱਕਾ ਵਾ, ਕਿਉਂਕਿ ਗੜੇਮਾਰੀ ਹੋਈ ਇੰਨੀ ਜ਼ਿਆਦਾ ਹੋਈ ਆ। ਪੈਲੀਆਂ ਦੇ ਵਿੱਚ ਜਿਹੜਾ ਝੋਨਾ ਵਾ ਉਹ ਖਤਮ ਹੋ ਚੁੱਕਾ, ਬਰਬਾਦ ਹੋ ਚੁੱਕਾ ਵਾ। ਜਿਹੜੀ ਗਿਆਰਾਂ ਇੱਕੀ ਦੀ ਫਸਲ ਆ ਉਹ ਤਾਂ ਬਿਲਕੁਲ ਹੀ ਖਤਮ ਹੋ ਚੁੱਕੀ ਆ। ਸੋ ਅਸੀਂ ਸਰਕਾਰ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਆੜ੍ਹਤੀ ਐਸੋਸੀਏਸ਼ਨ ਅਤੇ ਕਿਸਾਨ ਕਿਸਾਨਾਂ ਨੂੰ, ਕਿਉਂਕਿ ਕਿਸਾਨੀ ਚੱਲੇਗੀ ਅਤੇ ਲੇਬਰ ਚੱਲੇਗੀ, ਸਾਰਾ ਸਿਸਟਮ ਹੀ ਇਹਦੇ ਉੱਤੇ ਡਿਪੈਂਡ ਹੈਗਾ ਵਾ। ਸੋ ਇਸ ਕਰਕੇ ਕਿਸਾਨਾਂ ਨੂੰ ਵੀ ਰਾਹਤ ਮਿਲਣੀ ਚਾਹੀਦੀ ਆ ਅਤੇ ਆੜ੍ਹਤੀਆਂ ਨੂੰ ਵੀ ਰਾਹਤ ਮਿਲਣੀ ਚਾਹੀਦੀ ਆ, ਕਿਉਂਕਿ ਮੰਡੀਆਂ ਦੇ ਵਿੱਚ ਜਿਹੜੀ ਫਸਲ ਆ ਇਹਨੂੰ ਕਿਸੇ ਨਾ ਕਿਸੇ ਪਾਸੇ ਲਾਇਆ ਜਾ ਸਕੇ। ਕਿਉਂਕਿ ਹਾਂ ਬਿਲਕੁਲ ਜੀ, ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਅਤੇ ਮੋਦੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਰਲ ਮਿਲ ਕੇ ਆੜ੍ਹਤੀਆਂ ਦੇ ਅਤੇ ਕਿਸਾਨਾਂ ਦੇ ਬਾਰੇ ਕੁਛ ਨਾ ਕੁਛ ਸੋਚਿਆ ਜਾਵੇ।
ਸਰਕਾਰ ਤੋਂ ਕੋਈ ਮੰਗ ਕਰਦੇ ਹੋ?
ਆੜ੍ਹਤੀ ਚਾਹੇ ਜਿੰਨਾ ਮਰਜ਼ੀ ਸੁਧਾਰ ਕਰ ਲੈਣ, ਜਿੰਨਾ ਮਰਜ਼ੀ ਆਪਣਾ ਤਰਪਾਲਾਂ ਲੈ ਆਉਣ, ਕਰੇਟ ਲੈ ਆਉਣ, ਪਰ ਇੰਨਾ ਵੱਡਾ ਜਿਹੜਾ ਸਿਸਟਮ ਹੈ ਇਹਨੂੰ ਸਾਂਭਣਾ ਬੜਾ ਔਖਾ।
ਮਾਰਕੀਟ ਕਮੇਟੀ ਵੱਲੋਂ ਕੋਈ ਉਪਰਾਲੇ ਨਹੀਂ ਕੀਤੇ ਗਏ?
ਮਾਰਕੀਟ ਕਮੇਟੀ ਵੱਲੋਂ ਵੀ ਉਪਰਾਲੇ ਤਾਂ ਕੀਤੇ ਗਏ ਨੇ, ਸਾਰਾ ਕੁਝ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਚੱਲ ਰਿਹਾ, ਪਰ ਫਿਰ ਵੀ
ਇੰਨਾ ਵੱਡਾ ਪ੍ਰਬੰਧ ਹੋ ਹੀ ਨਹੀਂ ਸਕਦਾ ਜਿੰਨੇ ਦਾਣੇ ਹੁਣ ਕਈ ਢੇਰੀਆਂ ਦੇ ਢੇਰੀਆਂ ਲੱਗੀਆਂ ਨੇ।
ਇੰਨਾ ਵੱਡਾ ਪ੍ਰਬੰਧ ਜਿਹੜਾ ਉਹ ਬਹੁਤ ਮੁਸ਼ਕਲ ਆ, ਕਿਉਂਕਿ ਤਰਪਾਲਾਂ ਜਿਹੜੀਆਂ ਨੇ, ਜਿੰਨੀ ਤੇਜ਼ ਹਨੇਰੀ ਆ, ਹਨੇਰੀ ਦੇ ਵਿੱਚ ਤਰਪਾਲਾਂ ਉੱਡ ਜਾਂਦੀਆਂ ਨੇ, ਬਹੁਤ ਮੁਸ਼ਕਲ ਆ। ਸੋ ਅਸੀਂ ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਕੁਛ ਨਾ ਕੁਛ ਆੜ੍ਹਤੀ ਵਰਗ ਦਾ ਅਤੇ ਕਿਸਾਨ ਵਰਗ ਦਾ ਜ਼ਰੂਰ ਸੋਚਿਆ ਜਾਣਾ ਚਾਹੀਦਾ, ਕਿਉਂਕਿ ਜੇ ਕਿਸਾਨ ਜਿਹੜੀ ਆਪਣੀ ਫਸਲ ਹੈ ਮੰਡੀ ਦੇ ਵਿੱਚ ਲੈ ਕੇ ਆਉਂਦਾ ਵਾ, ਅਤੇ ਮੰਡੀ ਦੇ ਵਿੱਚ ਕਈ ਵਾਰ ਪਾਣੀ ਜਿਹੜਾ ਵਾ ਉਹਦਾ ਕਿਸੇ ਪਾਸੇ ਨੂੰ ਨਿਕਾਸ ਨਹੀਂ ਹੋ ਰਿਹਾ, ਉਹਦੇ ਨਾਲ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਸਾਨ ਨੂੰ ਵੀ ਕਰਨਾ ਪੈਂਦਾ, ਆੜ੍ਹਤੀ ਨੂੰ ਵੀ ਕਰਨਾ ਪੈਂਦਾ, ਲੇਬਰ ਨੂੰ ਵੀ ਕਰਨਾ ਪੈਂਦਾ। ਸੋ ਅਸੀਂ ਸਰਕਾਰ ਨੂੰ ਦੁਬਾਰਾ ਫੇਰ ਅਪੀਲ ਇਹੀ ਕਰਨੀ ਚਾਹੁੰਦੇ ਕਿ ਸਤ ਸਤਾਰਾਂ ਪਰਸੈਂਟ ਤੋਂ ਜਿਹੜੀ ਨਮੀ ਆ ਉਹਨੂੰ ਥੋੜ੍ਹਾ ਜਿਹਾ ਐਕਸਟੈਂਡ ਕੀਤਾ ਜਾਵੇ, ਰਿਲੈਕਸੇਸ਼ਨ ਦਿੱਤੀ ਜਾਣੀ ਚਾਹੀਦੀ ਆ, ਕਿਉਂਕਿ ਸਾਡਾ ਜਿਹੜਾ ਏਰੀਆ ਵਾ ਇਹ ਰਾਵੀ 'ਤੇ ਡਿਪੈਂਡ ਕਰਦਾ, ਉਹਦੇ ਕਰਕੇ ਜਿਹੜਾ ਜ਼ਮੀਨ ਦਾ ਲੈਵਲ ਆ, ਵਾਟਰ ਲੈਵਲ ਆ, ਉਹ ਬਹੁਤ ਉੱਪਰ ਆ ਜਾਂਦਾ ਵਾ। ਇਸ ਕਰਕੇ ਜਿਹੜੀ ਆ ਉਹ ਝੋਨੇ ਦੀ ਜਿਹੜੀ ਨਮੀ ਉਹ ਜਾਂਦੀ ਨਹੀਂ ਹੈਗੀ। ਸੋ ਇਸ ਕਰਕੇ ਸਰਕਾਰ ਨੂੰ ਇਹੀ ਰਿਕਮੈਂਡ ਅਸੀਂ ਕਰਦੇ ਹਾਂ ਵਾ ਕਿ ਝੋਨੇ ਦੀ ਨਮੀ ਜਿਹੜੀ ਆ ਸਤਾਰਾਂ ਤੋਂ ਇੱਕੀ ਪਰਸੈਂਟ ਤੱਕ ਕਰ ਦੇਣੀ ਚਾਹੀਦੀ ਹੈ।
ਦੇਖਦੇ ਰਹੋ Live Tej Channel, ਕਲਾਨੌਰ ਤੋਂ ਮਨਦੀਪ ਕੋਹਲੀ।